ਮੈਡਮ, ਪੁਲਿਸ ਦੇ ਅਧਿਕਾਰੀਆਂ ਦੇ ਉੱਤੇ ਕੋਈ ਅਸਰ ਨਹੀਂ ਹੋ ਰਿਹਾ।
ਇਹ ਸਿਲਸਿਲਾ ਨਹੀਂ ਹੈ ਕਿ ਇਕੱਲੇ ਨਰਿੰਦਰਦੀਪ ਨੂੰ ਗੋਨਿਆਣਾ ਦੀ ਧਰਤੀ ਦੇ ਉੱਤੇ ਕਤਲ ਕਰ ਦਿੱਤਾ ਜਾਂਦਾ।
ਤੁਸੀਂ ਕਹਿ ਰਹੇ ਹੋ ਕਿ CI2 ਦਾ ਇੰਚਾਰਜ ਇਨਵੋਲਵ ਹੈਗਾ, ਉਹਦੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਬਿਨਾਂ ਇੰਚਾਰਜ ਦੀ ਇਨਵੋਲਵਮੈਂਟ ਤੋਂ ਕਿਸੇ ਨੂੰ ਬੰਦੇ ਨੂੰ ਨਹੀਂ ਚੱਕ ਕੇ ਲਿਆਇਆ ਜਾ ਸਕਦਾ।
ਤੁਸੀਂ ਅਖਬਾਰ ਦੇ ਪੰਨੇ ਪਲਟੋਗੇ, ਆਏ ਦਿਨ Punjab ਦੇ ਨੌਜਵਾਨਾਂ ਨੂੰ ਕਤਲ ਕਰਕੇ ਸਿੱਟਿਆ ਜਾਂਦਾ ਤੇ ਉਹਨਾਂ ਦੀਆਂ ਖਬਰਾਂ ਨੇ ਜਿਹੜੀਆਂ ਅਖਬਾਰ ਦੇ ਪੰਨਿਆਂ ਦੇ ਥੱਲੇ ਦਬ ਕੇ ਰਹਿ ਜਾਂਦੀਆਂ ਨੇ।
ਹਾਂਜੀ, ਜੂਨੀਅਰ ਸਟਾਫ ਇਦਾਂ ਦਾ ਇੰਨਾ ਵੱਡਾ ਕਾਂਡ ਨਹੀਂ ਕਰ ਸਕਦਾ।
ਅੱਜ ਜੇ ਇੱਕ ਨਰਿੰਦਰਦੀਪ ਦੇ ਉਸ ਕਾਤਲਾਂ ਦੇ ਖਿਲਾਫ ਤੁਸੀਂ ਆਵਾਜ਼ ਨੂੰ ਬੁਲੰਦ ਕਰਦੇ ਹੋ ਤਾਂ ਆਉਣ ਵਾਲੇ ਸਮੇਂ ਦੇ ਅੰਦਰ ਸੈਂਕੜੇ ਜਿਹੜੇ ਨਰਿੰਦਰਦੀਪ ਉਹ ਆਪਣੀਆਂ ਮਾਵਾਂ ਦੀ
ਟੌਰਚਰ ਜੋ ਹੋਇਆ ਕਿਸੇ ਨਾ ਕਿਸੇ ਦੀ ਇਨਸਟਰਕਸ਼ਨਸ ਤੇ ਹੀ ਹੋਇਆ। ਕਿਉਂ ਹੋਇਆ ਆਵੇ ਨਹੀਂ ਦੱਸ ਰਹੇ, ਕਿਉਂ ਮਾਰਿਆ, ਜੋ ਵੀ ਕੁਝ ਮਤਲਬ ਇਨਫੋਰਮੇਸ਼ਨ ਦੇ ਹੀ ਨਹੀਂ ਰਹੇ ਵੀ ਚੱਕਿਆ ਕਿਉਂ ਹੈ।
ਏਮਸ ਨੇ ਵੀ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤਾ ਸੀ ਕਿ ਸਾਡੇ ਵੱਲੋਂ ਰਿਪੋਰਟ ਨਹੀਂ ਗਈ, ਉਹ ਕੀ ਚੀਜ਼ ਹੈ ਜੀ?
ਝੋਲੀ 'ਚ ਹੋਣਗੇ ਤੇ ਆਪਣੇ ਘਰ ਵਾਲਿਆਂ ਦੀ ਜਿਹੜੇ ਆਪਣੇ ਪਰਿਵਾਰ ਨੂੰ ਪਾਲਣਗੇ। ਇਸ ਕਰਕੇ ਆਓ, Punjab ਦੀ ਜਵਾਨੀ ਨੂੰ ਬਚਾਉਣ ਦੇ ਲਈ Punjab ਦੀ ਬਣ ਰਹੀ ਪੁਲਿਸ ਸਟੇਟ ਦੇ ਅੰਦਰ ਇੱਕ ਜ਼ਬਰਦਸਤ ਬੈਰੀਕੇਡ ਖੜਾ ਕਰੀਏ।
ਦੇਖੋ ਜੀ, ਉਹ ਪ੍ਰੈਸ ਨੋਟ ਜਾਰੀ ਤਾਂ ਕੀਤਾ, ਬਟ ਉਹਦੀ ਕਨਫਰਮੇਸ਼ਨ ਕੁਝ ਨਹੀਂ ਹੈ, ਕਿਉਂਕਿ ਉਸ ਜੋ ਪ੍ਰੈਸ ਨਾ ਉਹਦੇ ਤੇ ਸਾਈਨ ਹੈ, ਨਾ ਡਾਇਰੈਕਟਰ ਦੀ ਸਟੈਂਪ ਹੈ, ਨਾ ਸਾਈਨ ਹੈ।
ਉਹ ਬੈਰੀਕੇਡ ਅਸੀਂ ਲੋਕ ਕਿਰਤੀ ਲੋਕ
ਸਾਨੂੰ ਅਰੈਸਟ ਚਾਹੀਦੀ ਹੈ। ਪਹਿਲੀ ਫਸਟ ਐਂਡ ਫੋਰਮੋਸਟ ਆਹੀ ਹੈ ਕਿ ਜਿਹੜੇ ਵੀ ਗੁਨੇਗਾਰ ਨੇ, ਜੋ ਵੀ ਇਹਨਾਂ ਨੂੰ ਜੋ ਵੀ ਤਹਿਕੀਕਾਤ ਕਰਦੇ, ਜੋ ਵੀ ਲੋਕ ਪਾਏ ਜਾਂਦੇ ਆ, ਚਾਹੇ FIR ਦੇ ਵਿੱਚ ਨਹੀਂ ਹੈ, ਉਹਨਾਂ ਨੂੰ ਵੀ ਫੜੋ, ਮੈਂ ਤਾਂ ਕਹਿੰਦੀ ਹਾਂ।
ਮੰਗ ਸਾਡੀ ਇਹੀ ਹੈ ਕਿ ਨਰਿੰਦਰਦੀਪ ਸਿੰਘ ਦੇ ਘਰਦਿਆਂ ਦੇ ਜੋ ਇਨਸਾਫ ਬਣਦਾ, ਉਹਦੇ ਕਾਤਲਾਂ ਨੂੰ ਫੜ ਕੇ ਪਹਿਲਾਂ ਤਾਂ ਅੰਦਰ ਕਰੋ। ਉਸ ਤੋਂ ਬਾਅਦ ਉਹਦੇ ਜੁਡੀਸ਼ੀਅਲ ਜਿਹੜੀ ਹੈ ਘੱਟੋ ਘੱਟ ਇਸ ਲੈਵਲ ਤੇ ਇਨਕੁਆਇਰੀ ਕਰਾਈ ਜਾਵੇ। Punjab ਦੀ ਇਨਕੁਆਇਰੀ ਤੋਂ ਸਾਨੂੰ ਕੋਈ ਉਹਦੇ ਉਮੀਦ ਨਹੀਂ ਹੈ, ਕਿਉਂਕਿ Punjab ਦੀ ਸਰਕਾਰ ਇਹ ਨਸ਼ਾ ਛੁਡਾਓ ਦੇ ਜਿਹੜੇ ਬਹਾਨੇ ਬਣਾ ਕੇ ਜਿਹੜੇ ਇਹੋ ਜਿਹੇ ਬੱਚਿਆਂ ਦੇ ਕਤਲ ਕਰਨ ਲੱਗੀ, ਇਹ ਚੀਜ਼ ਜਿਹੜੀ ਹੈ ਬਹੁਤ ਭਿਆਨਕ ਸਥਿਤੀ ਲੈ ਰਹੀ ਹੈ।
ਕਿਤੇ ਕਿਸੇ ਗੈਂਗਸਟਰ ਕਹਿ ਕੇ ਕਿਸੇ ਦੇ ਲੱਤ 'ਚ ਗੋਲੀ ਮਾਰਤੀ, ਇਹਦਾ ਮਤਲਬ ਇਹ ਆ ਵੀ ਕਾਨੂੰਨ ਦਾ ਰਾਜ ਸਮਾਪਤ ਹੋ ਚੁੱਕਿਆ ਹੈ। ਸਰਕਾਰ ਨੂੰ ਅਦਾਲਤਾਂ ਦੇ ਉੱਤੇ ਕੋਈ ਭਰੋਸਾ ਨਹੀਂ ਰਹਿ ਗਿਆ। ਇਹਦਾ ਅਰਥ ਇਹ ਨਿਕਲਦਾ ਹੈ ਉਸੇ ਕੜੀ 'ਚ ਹੀ, ਕਿਉਂਕਿ ਪੁਲਿਸ ਨੂੰ ਖੁੱਲ੍ਹੀ ਛੁੱਟੀ ਦਿੱਤੀ ਗਈ ਹੈ, ਨਰਿੰਦਰਦੀਪ ਸਿੰਘ ਨੂੰ ਹੀ ਪੁਲਿਸ ਨੇ ਚੱਕ ਕੇ ਮਾਰ ਦਿੱਤਾ, ਖਤਮ ਕਰ ਦਿੱਤਾ ਗਿਆ।
ਦੇਖ ਰਹੇ ਹੋ rozana spokesman, ਬਠਿੰਡਾ ਦੇ ਓਮੈਕਸ ਸਿਟੀ ਦਾ ਨਿਵਾਸੀ ਨਰਿੰਦਰਦੀਪ ਸਿੰਘ, ਜਿਹਨੂੰ CI2 ਦੇ ਵਿੱਚ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ, ਥਰਡ ਡਿਗਰੀ ਟੌਰਚਰ ਕੀਤਾ ਗਿਆ, ਤਾਂ ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ।
ਵੱਖ-ਵੱਖ ਤਬਕਿਆਂ ਤੋਂ ਪਹੁੰਚੇ ਕਿਰਤੀ ਲੋਕੋ, ਅੱਜ Punjab ਦੇ ਮੁੱਖ ਮੰਤਰੀ ਨੇ ਜਿਹੜਾ ਇੱਥੇ ਬੋਲਿਆ ਜਾਂਦਾ ਸੀ ਕਿ ਇਹ ਲੋਕ ਰਾਜ ਆ, ਇੱਥੇ ਲੋਕਤੰਤਰ ਆ, ਇੱਥੇ ਲੋਕਾਂ ਨੂੰ ਆਪਦੀ ਗੱਲ ਕਹਿਣ ਦਾ ਹੱਕ ਬਣਦਾ ਮਿਲਦਾ, ਤੇ ਅੱਜ ਉਹ Punjab ਦੀ ਸਰਕਾਰ ਨੇ
ਅੱਜ ਉਹਨੂੰ ਇਨਸਾਫ ਦਿਵਾਉਣ ਵਾਸਤੇ ਤਮਾਮ ਜਥੇਬੰਦੀਆਂ, ਸ਼ਹਿਰ ਦੇ ਪਿੰਡਾਂ ਦੇ ਲੋਕ ਜਿਹੜੇ ਆ ਬਠਿੰਡਾ 'ਚ ਇਕੱਠੇ ਹੋਏ ਆ। ਤੇ ਜਿਹੜੀ ਤਸਵੀਰ ਦੇਖ ਰਹੇ ਹੋ, ਨਰਿੰਦਰਦੀਪ ਸਿੰਘ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਜਿਹੜਾ ਅੱਜ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਵੱਡਾ ਇਕੱਠ ਕੀਤਾ ਗਿਆ।
ਸਰਕਾਰ ਨੇ ਉਹ ਸਾਰੇ ਕਾਸੇ ਨੂੰ ਜੜ ਕੇ ਆਪਣੇ ਆਪ ਨੂੰ ਇੱਕ Punjab ਦੀ ਸਟੇਟ ਨੂੰ ਪੁਲਿਸ ਰਾਜ ਦੇ ਵਿੱਚ ਤਬਦੀਲ ਕਰਨ ਤੋਂ ਬਾਅਦ Punjab ਦਾ ਮੁੱਖ ਮੰਤਰੀ ਜਿਹੜਾ ਇਹ ਬੋਲਿਆ ਕਰਦਾ ਸੀ ਕਿ Punjab ਦੇ ਲੋਕ ਉਹਨਾਂ ਲੋਕਾਂ ਨੂੰ ਧੱਕ ਕੇ ਪਰਾਂ ਕਰ ਦੇਣਗੇ ਤੇ Punjab ਦੇ ਲੋਕ ਉਹਨਾਂ ਲੋਕਾਂ ਨੂੰ ਰਾਜ ਗੱਦੀ ਦੇ ਉੱਤੇ ਲੈ ਕੇ ਆਉਣਗੇ, ਜਿਹੜੇ ਲੋਕ ਲੋਕਾਂ ਦੀਆਂ ਸੱਥਾਂ ਦੇ ਵਿੱਚ ਬਹਿ ਕੇ, ਲੋਕਾਂ ਦੀਆਂ ਗਲੀਆਂ ਤੇ ਚੁੱਲ੍ਹਿਆਂ ਦੇ ਉੱਤੇ ਬਹਿ ਕੇ ਉਹਨਾਂ ਦੀਆਂ ਗੱਲਾਂ ਕਰਨਗੇ।
ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਆ ਉਹ ਵੀ ਪਹੁੰਚੇ ਆ। ਤਾਂ ਪਿੱਛੇ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ, ਕਿਉਂਕਿ ਇਹ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਇਨਸਾਫ ਮਿਲਣਾ ਚਾਹੀਦਾ। ਨਰਿੰਦਰਦੀਪ ਸਿੰਘ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਅੱਜ ਵੱਡਾ ਇਕੱਠ ਕੀਤਾ ਗਿਆ। ਗੋਨਿਆਣਾ ਮੰਡੀ ਤੋਂ ਵੀ ਜਿਹੜੇ ਲੋਕ ਹੈਗੇ ਆ ਉਹ ਪਹੁੰਚੇ ਨੇ। ਤਾਂ ਇਹ CI2 ਦੇ ਵਿੱਚ ਇਹਨੂੰ ਬੁਰੇ ਤਰੀਕੇ ਨਾਲ ਕੁੱਟਿਆ ਗਿਆ ਸੀਗਾ, ਤਾਂ ਇਸ ਕਰਕੇ ਹੁਣ ਉਹਨਾਂ ਦਾ ਪਰਿਵਾਰ, ਪਿੱਛੇ ਸਟੇਜ ਵੀ ਤੁਹਾਨੂੰ ਦਿਖਾ ਦਿੰਦਾ, ਪਿੱਛੇ ਸਟੇਜ ਲੱਗੀ ਹੋਈ ਹੈ ਤੇ ਉਹਨਾਂ ਦੇ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ ਅਸੀਂ, ਕਿਉਂਕਿ ਇਹਦੇ ਜਿਹੜਾ ਤੁਸੀਂ ਦੇਖ ਰਹੇ ਹੋ CI2 ਦੇ ਇੰਚਾਰਜ, ਜਿਨ੍ਹਾਂ ਨੂੰ ਇਸ ਵਕਤ ਕਾਰਵਾਈ ਦੀ ਮੰਗ ਉੱਠ ਰਹੀ ਹੈ ਕਿ CI2 ਦੇ ਇੰਚਾਰਜ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਪਰ Punjab ਦਾ ਸ਼ਰਾਬੀ ਮੁੱਖ ਮੰਤਰੀ ਜਿਹੜਾ ਪਿਛਲੇ ਦਿਨਾਂ ਦੇ ਅੰਦਰ ਵੀ ਜਿਹੜਾ ਬਿਆਨ ਦੇ ਕੇ ਗਿਆ ਕਿ ਆਓ, ਜਿਹੜੀਆਂ ਇੱਥੋਂ ਦੀਆਂ ਕਿਸਾਨ ਜਥੇਬੰਦੀਆਂ ਨੇ, ਮੈਂ ਉਹਨਾਂ ਲਈ ਬਹਿਸ ਕਰਨ ਲਈ ਤਿਆਰ ਹਾਂ। ਇਸ ਕਰਕੇ ਉਹਨਾਂ ਕੋਲ ਕੋਈ ਮੁੱਦਾ ਨਹੀਂ ਹੈ, ਉਹਨਾਂ ਕੋਲ ਕੋਈ ਗੱਲ ਨਹੀਂ ਹੈ, ਇਸ ਕਰਕੇ ਉਹ ਧਰਨੇ ਮੁਜ਼ਾਹਰੇ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ।
ਤਾਂ ਪਿੱਛੇ ਤਮਾਮ ਪਰਿਵਾਰਕ ਮੈਂਬਰ ਵੀ ਹੈਗੇ ਆ। ਤਾਂ ਇਸ ਕਰਕੇ ਅੱਜ ਇਹ ਇੱਕ ਵੱਡਾ ਐਜੀਟੇਸ਼ਨ ਕੀਤਾ ਜਾ ਰਿਹਾ ਹੈ।
ਜਦੋਂ Punjab ਦੇ ਉਹਨਾਂ ਕਿਰਤੀ ਲੋਕਾਂ ਨੇ ਤੇ Punjab ਦੇ ਉਹਨਾਂ ਲੋਕਾਂ ਨੇ ਉਹ ਚੈਲੰਜ ਨੂੰ ਕਬੂਲ ਕੀਤਾ ਤਾਂ Punjab ਦੇ ਮੁੱਖ ਮੰਤਰੀ ਨੇ ਉਸ ਬਿਆਨ ਤੋਂ ਪਲਟਾ ਖਾਧਾ ਤੇ ਬੋਲਦਾ
ਨਰਿੰਦਰਦੀਪ ਸਿੰਘ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਇਹ ਜਿਹੜਾ ਇਕੱਠ ਹੈ ਉਹ ਕੀਤਾ ਗਿਆ। ਤਾਂ ਪਿੱਛੇ ਵੀ ਇੱਧਰ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਆਗੂ ਹੈਗੇ ਆ ਉਹ ਵੀ ਬੈਠੇ ਹੋਏ ਆ। ਤਾਂ ਨਰਿੰਦਰਦੀਪ ਸਿੰਘ ਦੀ ਜਿਹੜੀ ਧਰਮ ਪਤਨੀ ਹੈ ਤੇ ਉਹਦੇ ਜਿਹੜੇ ਪਿਤਾ ਜੀ ਨੇ, ਉਹਦੇ ਮਾਤਾ ਜੀ ਹੈ, ਉਹਦੇ ਮਾਮਾ ਜੀ ਹੈ, ਤਮਾਮ ਅੱਜ ਪਰਿਵਾਰ ਦੇ ਨਾਲ, ਪੂਰੇ ਪਰਿਵਾਰ ਦੇ ਨਾਲ ਹਰ ਬੰਦਾ ਅੱਜ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਤਾਂ ਇਹ ਦੇਖ ਰਹੇ ਹੋ ਤੁਸੀਂ, ਇਸ ਵਕਤ ਇਕੱਠ ਕੀਤਾ ਗਿਆ ਹੈ, ਬਠਿੰਡਾ ਦੇ ਵਿੱਚ ਇਕੱਠ ਕੀਤਾ ਗਿਆ ਹੈ। ਐਸਐਸਪੀ ਦਫ਼ਤਰ ਦੇ ਬਾਹਰ ਜਿਹੜਾ ਇੱਥੇ ਇਕੱਠ ਰੱਖਿਆ ਗਿਆ ਹੈ। ਪਰਿਵਾਰ ਨੂੰ ਇਹ ਐਸਐਸਪੀ ਆਫਿਸ ਵੀ ਤੁਹਾਨੂੰ ਦਿਖਾ ਦੇਣਾ ਮੈਂ, ਇਹ ਐਸਐਸਪੀ
ਕਿਉਂਕਿ ਕਰਨਾ ਚਾਹੁੰਦੇ ਨੇ। ਕੱਲ ਇੱਕ ਅਖਬਾਰ ਦੇ ਅੰਦਰ ਉਹਨਾਂ ਨੇ ਬਿਆਨ ਦਿੱਤਾ,
ਤਾਂ ਇਹ ਪਿੱਛੇ ਆਫਿਸ ਵੀ ਤੁਹਾਨੂੰ ਦਿਖਾ ਦੇਣਾ ਮੈਂ, ਪਿੱਛੇ ਐਸਐਸਪੀ ਆਫਿਸ ਦੇ ਬਾਹਰ ਵੱਡਾ ਇਕੱਠ ਕਰਕੇ ਕਿਤੇ ਨਾ ਕਿਤੇ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਜਿਹੜੀ ਗੱਲ ਹੈ ਉਹ ਕਹੀ ਜਾ ਰਹੀ ਹੈ। ਤਾਂ ਇਹ
ਸਾਂਝੇ ਮੋਰਚੇ ਨੇ ਤੁਹਾਡੇ ਨਾਲ ਮੀਟਿੰਗ ਕਰਕੇ ਤੁਹਾਡੇ ਟੇਬਲ ਦੇ ਉੱਤੇ
ਤਾਂ ਇਹ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨੇ, ਤਾਂ ਉਹਨਾਂ ਨਾਲ ਗੱਲ ਕਰਾਂਗੇ, ਕਿਉਂਕਿ ਲਗਾਤਾਰ ਜਿਹੜੀ ਮੰਗ ਉੱਠ ਰਹੀ ਹੈ, ਲਗਾਤਾਰ ਮੰਗ ਉੱਠ ਰਹੀ ਹੈ ਕਿ ਸੀਆਈਏ ਸਟਾਫ 2 ਦੇ ਜਿਹੜੇ ਇੰਚਾਰਜ ਹੈਗੇ ਆ ਉਹ ਵੀ ਪਰਚਾ ਦਰਜ ਹੋਣਾ ਚਾਹੀਦਾ ਉਹਨਾਂ ਤੇ। ਤਾਂ ਤਮਾਮ ਜਿਹੜੇ ਆਗੂ ਨੇ ਉਹ ਵੀ ਪਹੁੰਚੇ ਆ। ਮੈਡਮ, ਵੱਡਾ ਰੋਸ ਹੈਗਾ ਜੀ, ਤਮਾਮ ਜਥੇਬੰਦੀਆਂ, ਸਮਾਜ ਸੇਵੀ ਲੋਕ ਹੋਣ, ਪਿੰਡਾਂ ਦੇ ਲੋਕ ਹੋਣ, ਅੱਜ ਹਰ ਕੋਈ ਤੁਹਾਡੇ ਪਰਿਵਾਰ ਦੇ ਨਾਲ ਖੜ ਗਿਆ ਨਰਿੰਦਰਦੀਪ ਸਿੰਘ ਦੇ ਹੱਕ ਦੇ ਵਿੱਚ। ਕੀ ਕਹਿਣਾ ਚਾਹੋਗੇ ਜੀ?
ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਸਾਰੇ Punjab ਨੇ ਮੇਰਾ ਬਹੁਤ ਸਾਥ ਦਿੱਤਾ। ਮੈਨੂੰ ਇਵਨ ਕਿਹਾ ਗਿਆ, ਤੂੰ Punjab ਦੀ ਧੀ ਹੈ, ਅਸੀਂ ਤੇਰੇ ਨਾਲ ਖੜੇ ਹਾਂ। ਮੈਂ ਸਾਰਿਆਂ ਦੀ ਸ਼ੁਕਰਗੁਜ਼ਾਰ ਹਾਂ ਜੋ ਵੀ ਆਏ ਹੈ, ਜੋ ਵੀ ਲੋਕ, ਬਹੁਤ ਲੋਕ ਟਵੀਟਸ ਕਰ ਰਹੇ ਹੈ, FACEBOOK ਤੇ ਪੋਸਟਾਂ ਪਾ ਰਹੇ ਹੈ, ਬਹੁਤ ਲੋਕ ਖੜੇ ਹੈ। ਤਾਂ ਮੈਂ ਉਮੀਦ ਕਰਦੀ ਹਾਂ ਕਿ ਸਰਕਾਰ ਜਲਦੀ ਇਨਸਾਫ ਦੇਊਗੀ।
ਮੈਡਮ, ਪੁਲਿਸ ਦੇ ਅਧਿਕਾਰੀਆਂ ਦੇ ਉੱਤੇ ਕੋਈ ਅਸਰ ਨਹੀਂ ਹੋ ਰਿਹਾ। ਤੁਸੀਂ ਕਹਿ ਰਹੇ ਹੋ ਕਿ ਸੀਆਈਏ 2 ਦਾ ਇੰਚਾਰਜ ਇਨਵੋਲਵ ਹੈਗਾ, ਉਹਦੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਬਿਨਾਂ ਇੰਚਾਰਜ ਦੀ ਇਨਵੋਲਵਮੈਂਟ ਤੋਂ ਕਿਸੇ ਨੂੰ ਬੰਦੇ ਨੂੰ ਨਹੀਂ ਚੱਕ ਕੇ ਲਿਆਇਆ ਜਾ ਸਕਦਾ।
ਹਾਂਜੀ, ਜੂਨੀਅਰ ਸਟਾਫ ਇਦਾਂ ਦਾ ਇੰਨਾ ਵੱਡਾ ਕਾਂਡ ਨਹੀਂ ਕਰ ਸਕਦਾ। ਟੌਰਚਰ ਜੋ ਹੋਇਆ ਕਿਸੇ ਨਾ ਕਿਸੇ ਦੀ ਇਨਸਟਰਕਸ਼ਨਸ ਤੇ ਹੀ ਹੋਇਆ। ਕਿਉਂ ਹੋਇਆ, ਆਵੇ ਨਹੀਂ ਦੱਸ ਰਹੇ, ਕਿਉਂ ਮਾਰਿਆ, ਜੋ ਵੀ ਕੁਝ ਮਤਲਬ ਇਨਫੋਰਮੇਸ਼ਨ ਦੇ ਹੀ ਨਹੀਂ ਰਹੇ ਵੀ ਚੱਕਿਆ ਕਿਉਂ ਹੈ।
ਅੱਛਾ, ਏਮਸ ਨੇ ਵੀ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤਾ ਸੀ ਕਿ ਸਾਡੇ ਵੱਲੋਂ ਰਿਪੋਰਟ ਨਹੀਂ ਗਈ, ਉਹ ਕੀ ਚੀਜ਼ ਹੈ ਜੀ?
ਦੇਖੋ ਜੀ, ਉਹ ਪ੍ਰੈਸ ਨੋਟ ਜਾਰੀ ਤਾਂ ਕੀਤਾ, ਬਟ ਉਹਦੀ ਕਨਫਰਮੇਸ਼ਨ ਕੁਝ ਨਹੀਂ ਹੈ, ਕਿਉਂਕਿ ਉਸ ਜੋ ਪ੍ਰੈਸ ਨਾ ਉਹਦੇ ਤੇ ਸਾਈਨ ਹੈ, ਨਾ ਡਾਇਰੈਕਟਰ ਦੀ ਸਟੈਂਪ ਹੈ, ਨਾ ਸਾਈਨ ਹੈ। ਮੈਂ ਹਾਲੇ ਵੀ ਡਾਊਟ ਕਰਦੀ ਹਾਂ ਉਹ ਸਹੀ ਹੈ ਕਿ ਗਲਤ ਹੈ।
ਲੱਗਦਾ ਤੁਹਾਨੂੰ ਵੀ ਹਜੇ ਵੀ ਪੁਲਿਸ ਕਿਤੇ ਨਾ ਕਿਤੇ ਬਚਾਅ ਕਰ ਰਹੀ ਹੈ ਮੁਲਾਜ਼ਮਾਂ ਦਾ ਆਪਣਿਆਂ ਦਾ?
ਹੋ ਸਕਦਾ ਜੀ ਇਹ ਬਚਾਅ ਦੇ ਕਾਰਨ ਹੀ ਕਰ ਰਹੇ ਹੋਣ, ਕਿਉਂਕਿ ਅਗਰ ਕੋਈ ਆਫੀਸ਼ੀਅਲ ਡਾਕੂਮੈਂਟ ਆਉਂਦਾ ਹੈ, ਸਟੈਂਪ ਤੇ ਸਾਈਨ ਤਾਂ ਹੁੰਦੀ ਹੈ, ਉਸ ਡਾਕੂਮੈਂਟ ਤੇ ਤਾਂ ਕੁਝ ਨਹੀਂ ਸੀਗਾ।
ਅੱਛਾ, ਹੁਣ ਵੱਡਾ ਇਕੱਠ ਹੋਇਆ ਜੀ, ਪੂਰੇ ਪਰਿਵਾਰ ਦੇ ਨਾਲ ਅੱਜ ਪੂਰੇ Punjab ਦੇ ਲੋਕ ਖੜੇ ਹੋਏ ਆ, ਲੱਗਦਾ ਇਨਸਾਫ ਮਿਲੂਗਾ ਇਹ ਚੀਜ਼?
ਮੈਨੂੰ ਪੂਰੀ ਉਮੀਦ ਹੈ ਕਿ ਇਨਸਾਫ ਮਿਲੂਗਾ। ਇਹ Punjab ਨੇ ਹੁਣ ਮੈਨੂੰ ਆਪਣੀ ਧੀ ਮੰਨਿਆ, ਸਭ ਮੇਰੇ ਸਪੋਰਟ 'ਚ ਆਏ ਨੇ, ਤਾਂ ਮੈਂ ਲੱਗਦਾ ਮੈਨੂੰ ਇੱਕ ਉਮੀਦ ਲੱਗਦੀ ਹੈ ਕਿ ਅੱਜ ਤਾਂ ਕੁਝ ਆਪਾਂ ਇੱਕ ਨਤੀਜੇ ਤੇ ਪਹੁੰਚਾਂਗੇ।
ਬਿਲਕੁਲ, ਪਰ ਇਹ ਬਠਿੰਡਾ ਪੁਲਿਸ ਦੇ ਜੋ ਕੀਤਾ ਗਿਆ, ਤਸਵੀਰ ਕਲੀਅਰ ਹੋ ਚੁੱਕੀ ਹੈ ਵੀ ਕਿਸ ਤਰੀਕੇ ਨਾਲ ਨਰਿੰਦਰਦੀਪ ਸਿੰਘ ਅਧਿਆਪਕ ਸੀ, ਉਹਨੂੰ ਕਿਵੇਂ ਕੁੱਟਿਆ ਗਿਆ, ਤਸ਼ੱਦਦ ਦਿੱਤਾ ਗਿਆ ਇੰਨੀ ਬੁਰੇ ਤਰੀਕੇ ਨਾਲ। ਇੱਕੋ ਹੀ ਬੱਚਾ ਤੁਹਾਡਾ ਆਪਣਾ ਬੇਟਾ ਇੱਕ ਹੈਗਾ, ਤਿੰਨ ਪਰਿਵਾਰਾਂ ਦਾ ਇਕੱਲਾ ਉਹ ਸਹਾਰਾ ਸੀਗਾ। ਤੇ ਲੱਗਦਾ ਤੁਹਾਨੂੰ ਵੀ ਪੁਲਿਸ ਦੇ ਵੱਡੇ ਅਧਿਕਾਰੀਆਂ ਨੂੰ ਵੀ ਚਾਹੀਦਾ ਕਿ ਫੌਰੀ ਤੌਰ ਤੇ ਮੰਗ ਤੁਹਾਡੀ ਪੂਰੀ ਹੋਣੀ ਚਾਹੀਦੀ ਹੈ ਜੀ?
ਬਿਲਕੁਲ ਜੀ, ਮੰਗ ਤਾਂ ਪੂਰੀ ਹੋਣੀ ਚਾਹੀਦੀ ਹੈ। ਪਹਿਲਾ ਚੀਜ਼ ਤਾਂ ਇਹੀ ਹੈ ਵੀ ਇਨਸਾਫ, ਸਾਨੂੰ ਅਰੈਸਟ ਚਾਹੀਦੀ ਹੈ। ਪਹਿਲੀ ਫਸਟ ਐਂਡ ਫੋਰਮੋਸਟ ਆਹੀ ਹੈ ਕਿ ਜਿਹੜੇ ਵੀ ਗੁਨੇਗਾਰ ਨੇ, ਜੋ ਵੀ ਇਹਨਾਂ ਨੂੰ ਜੋ ਵੀ ਤਹਿਕੀਕਾਤ ਕਰਦੇ, ਜੋ ਵੀ ਲੋਕ ਪਾਏ ਜਾਂਦੇ ਆ, ਚਾਹੇ FIR ਦੇ ਵਿੱਚ ਨਹੀਂ ਹੈ, ਉਹਨਾਂ ਨੂੰ ਵੀ ਫੜੋ। ਮੈਂ ਤਾਂ ਕਹਿੰਦੀ ਹਾਂ ਜੇ ਚਾਰ ਲੋਕ ਪਾਏ ਆ ਤਾਂ ਜਿੰਨੇ ਵੀ ਇਨਵੋਲਵਡ ਸਾਰੇ ਫੜੋ, ਉੱਪਰ ਤੋਂ ਲੈ ਕੇ ਨੀਚੇ ਤੱਕ ਜਿੰਨੇ ਵੀ ਲੋਕ ਇਸ ਚੀਜ਼ ਦੇ ਵਿੱਚ ਹੈਗੇ ਆ, ਜਿਹਨੇ ਇੰਸਟਰਕਸ਼ਨ ਦਿੱਤੀ, ਜਿਹਨੇ ਕੀਤਾ, ਸਭ ਦੇ ਸਭ ਅੰਦਰ ਹੋਣੇ ਚਾਹੀਦੇ ਆ।
ਕੋਈ ਮੈਸੇਜ ਨਹੀਂ ਆਇਆ ਪੁਲਿਸ ਪ੍ਰਸ਼ਾਸਨ ਵੱਲੋਂ, SSP DIG ਦਾ ਕੋਈ ਆਇਆ ਹੋਵੇ?
ਬਸ ਉਹਨਾਂ ਨੇ SSP ma'am ਆਏ ਸੀ ਘਰੇ, ਉਹਨਾਂ ਨੇ ਇਹ ਕਿਹਾ ਕਿ ਹਾਲੇ ਤੱਕ ਕੋਈ ਮਤਲਬ ਫੜਿਆ ਨਹੀਂ ਗਿਆ, ਤਾਂ ਅਸੀਂ ਇਹੀ ਕਿਹਾ ਕਿ ਤੁਸੀਂ, ਉਹ ਕਹਿੰਦੇ ਆਸ਼ਵਾਸਨ ਦਵਾ ਕੇ ਗਏ ਆ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਫੜਾਂਗੇ ਉਹਨਾਂ ਨੂੰ।
ਤਾਂ ਇਹ ਪਰਿਵਾਰਕ ਮੈਂਬਰ ਹੈਗੇ ਆ ਜਿਹੜੇ ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ ਇਸ ਵਕਤ, ਨਰਿੰਦਰਦੀਪ ਸਿੰਘ ਦੀ ਧਰਮ ਪਤਨੀ ਹੈ ਜਿਹਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਇਹ ਜਿਹੜਾ ਐਜੀਟੇਸ਼ਨ ਚੱਲ ਰਿਹਾ, ਇਹ ਐਜੀਟੇਸ਼ਨ ਚਲਾਉਣ ਦੇ ਪਿੱਛੇ ਮਕਸਦ ਇੱਕੋ ਹੀ ਹੈ ਕਿ ਨਰਿੰਦਰਦੀਪ ਸਿੰਘ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ। ਇਸ ਇਨਸਾਫ ਦੀ ਮੰਗ ਨੂੰ ਲੈ ਕੇ ਹੀ ਅੱਜ ਬਠਿੰਡਾ 'ਚ ਵੀ ਇਕੱਠ ਕੀਤਾ ਗਿਆ। ਤਮਾਮ ਜੇਕਰ ਗੱਲ ਕਰ ਲਈਏ, ਚਾਹੇ ਉਹ ਵਪਾਰ ਮੰਡਲ ਹੈ ਜਾਂ ਕਿਸਾਨ ਜਥੇਬੰਦੀਆਂ ਨੇ, ਇਹ ਵੀ ਇੱਥੇ ਪਹੁੰਚੀਆਂ ਹੋਈਆਂ। ਇਹਨਾਂ ਦਾ ਵੀ ਮਕਸਦ ਇੱਕੋ ਹੀ ਹੈ ਕਿ ਜਿਹੜਾ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਤਾਂ ਇਹ ਨਰਿੰਦਰਦੀਪ ਸਿੰਘ ਦੀਆਂ ਤਸਵੀਰਾਂ ਵੀ ਹੱਥ 'ਚ ਹੈ, ਤੁਸੀਂ ਦੇਖੋ ਹੱਥ ਦੇ ਵੀ ਤਸਵੀਰਾਂ ਇਹਨਾਂ ਦੇ ਫੜੀਆਂ ਹੋਈਆਂ। ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਜਿਹੜੀ ਹੈ ਮੰਗ ਹੈ ਉਹ ਉੱਠ ਰਹੀ ਹੈ। ਤਾਂ ਤਮਾਮ ਇੱਥੇ ਜਿੰਨੇ ਵੀ ਇਲਾਕੇ ਦੇ ਲੋਕ ਹੈਗੇ ਆ
ਜੰਗਲ ਜ਼ਮੀਨ ਲੋਕਾਂ ਦੀ ਜਿਹੜੀ ਅਧਿਕਾਰ ਹੈ,
ਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਕਿਵੇਂ ਦੇਖਦੇ ਹੋ ਜੀ, ਜਿਹੜਾ ਪੁਲਿਸ ਨੇ ਇਹ ਕੰਮ ਕੀਤਾ ਹੈਗਾ? ਤਮਾਮ ਵਪਾਰ ਮੰਡਲ, ਕਿਸਾਨ ਜਥੇਬੰਦੀਆਂ, ਹਰ ਕੋਈ ਅੱਜ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਪਹੁੰਚਿਆ।
ਪੁਲਿਸ ਦਾ ਤਾਂ ਐਡਾ ਬੁਰਾ ਹਾਲ ਹੋ ਚੁੱਕਿਆ ਜੀ। ਅੱਜ ਸਾਡੇ ਦੁਕਾਨਾਂ ਤੇ ਬੈਠੇ ਕੋਈ ਬੰਦਾ ਆ ਜੇ ਨਾ ਕੋਈ ਦੁਕਾਨ ਤੇ, ਤਾਂ ਸਾਨੂੰ ਐ ਡਰ ਲੱਗਦਾ ਵੀ ਪਤਾ ਨਹੀਂ ਫਰੌਤੀ ਲੈਣ ਆਇਆ ਕਿ ਬੰਦਾ ਮਾਰਨ ਆਇਆ। ਹਰ ਰੋਜ਼ ਦਿਨ ਦਿਹਾੜੇ ਰੋਜ਼ ਕਤਲ ਹੋ ਰਹੇ ਆ, ਹਰ ਰੋਜ਼ ਦਿਨ ਦਿਹਾੜੇ ਜਿਹੜਾ ਹੈ ਇਹਨਾਂ ਦੇ ਫਰੌਤੀਆਂ ਹੋ ਰਹੀਆਂ। ਇਹਨਾਂ ਦੇ ਪੁਲਿਸ ਦਾ ਡਰ, ਉਹ ਕਹਿੰਦੇ ਨੇ ਬੰਦਿਆਂ ਤੋਂ ਵੱਧ ਸਾਨੂੰ ਪੁਲਿਸ ਤੋਂ ਡਰ ਲੱਗਣ ਲੱਗ ਗਿਆ। ਅੱਜ ਜਿਵੇਂ ਪੁਲਿਸ ਵਾਲੇ ਫੜ ਕੇ ਲੈ ਗਏ ਬੰਦੇ ਨੂੰ ਸਾਡੇ ਨੂੰ, ਸਾਨੂੰ ਨਹੀਂ ਪਤਾ ਕਿ ਪੁਲਿਸ ਬੰਦੇ ਨੇ ਕੀ ਕੀਤਾ। ਇਹੋ ਜਿਹੀਆਂ ਚੀਜ਼ਾਂ ਦੇਖ ਕੇ ਅੱਜ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੋਈ ਨਾ ਕੋਈ ਸਾਡੇ Punjab ਦੇ ਵਿੱਚ ਕੋਈ ਨਾ ਕੋਈ ਇਸ ਚੀਜ਼ ਦਾ ਧਿਆਨ ਰੱਖੋ।
ਅੱਛਾ, ਹੁਣ ਮੰਗ ਕੀ ਹੈ ਆਪਣੀ? ਕਿਉਂਕਿ CI 2 incharge ਦੀ ਵੀ ਗੱਲ ਹੋ ਰਹੀ ਹੈ, ਉਹ ਤੇ ਹੀ ਪਰਚਾ ਦਰਜ ਹੋਣਾ ਚਾਹੀਦਾ।
ਮੰਗ ਸਾਡੀ ਇਹੀ ਹੈ ਕਿ ਨਰਿੰਦਰਦੀਪ ਸਿੰਘ ਦੇ ਘਰਦਿਆਂ ਦੇ ਜੋ ਇਨਸਾਫ ਬਣਦਾ ਉਹਦੇ ਕਾਤਲਾਂ ਨੂੰ ਫੜ ਕੇ ਪਹਿਲਾਂ ਤਾਂ ਅੰਦਰ ਕਰੋ, ਉਸ ਤੋਂ ਬਾਅਦ ਉਹਦੇ ਜੁਡੀਸ਼ੀਅਲ ਜਿਹੜੀ ਹੈ ਘੱਟੋ ਘੱਟ ਇਸ ਲੈਵਲ ਤੇ ਇਨਕੁਆਇਰੀ ਕਰਾਈ ਜਾਵੇ। Punjab ਦੀ ਇਨਕੁਆਇਰੀ ਤੋਂ ਸਾਨੂੰ ਕੋਈ ਉਹਦੇ ਉਮੀਦ ਨਹੀਂ ਹੈ, ਕਿਉਂਕਿ Punjab ਦੀ ਸਰਕਾਰ ਇਹ ਨਸ਼ਾ ਛੁਡਾਓ ਦੇ ਜਿਹੜੇ ਬਹਾਨੇ ਬਣਾ ਕੇ ਜਿਹੜੇ ਇਹੋ ਜਿਹੇ ਬੱਚਿਆਂ ਦੇ ਕਤਲ ਕਰਨ ਲੱਗੀ, ਇਹ ਚੀਜ਼ ਜਿਹੜੀ ਹੈ ਬਹੁਤ ਭਿਆਨਕ ਸਥਿਤੀ ਲੈ ਰਹੀ ਹੈ। ਇੱਥੇ ਇਹਨਾਂ ਕੋਲੇ ਨਸ਼ੇ ਵਾਲੇ ਫੜੇ ਜਾਣ ਚਾਹੇ ਨਾ ਫੜੇ ਜਾਣ, ਪਰ ਬੰਦਿਆਂ ਨੂੰ ਨਜਾਇਜ਼ ਮਾਰ ਕੇ ਜੇ ਆਪਾਂ ਇਹੋ ਜਿਹੀ ਦਹਿਸ਼ਤ ਖੜੀ ਕਰ ਦਿਆਂਗੇ ਤਾਂ ਉਹਦੇ ਨਾਲ ਜਿਹੜਾ ਹੈ Punjab ਦਾ ਬੇੜਾ ਗਰਕ ਹੋ ਰਿਹਾ। ਇਹ ਚੀਜ਼ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਹਦਾ ਜਿਹੜਾ ਹੈ ਨਿਪਟਾਰਾ ਕੀਤਾ ਜਾਵੇ। ਦੂਜੇ ਪਾਸੇ ਜਿਹੜਾ ਜਿਸ ਤਰ੍ਹਾਂ ਦੀ ਵੀ ਇਹਨਾਂ ਨਰਿੰਦਰਦੀਪ ਸਿੰਘ ਦੇ ਘਰਦਿਆਂ ਨੇ ਤੁਹਾਨੂੰ ਗੱਲਾਂ ਕੀਤੀਆਂ, ਉਹਨਾਂ ਦਾ ਇੱਕ ਵੀ ਬੰਦਾ ਹਜੇ ਤੱਕ ਪੁਲਿਸ ਦਾ ਬੰਦਾ ਪੁਲਿਸ ਨਹੀਂ ਫੜ ਸਕਦਾ, ਤਾਂ ਫਿਰ ਅਸੀਂ ਕਿਹਦੇ ਤੋਂ ਉਮੀਦ ਰੱਖਾਂਗੇ ਦੱਸੋ ਜੀ? ਇਹ ਭਗਵੰਤ ਮਾਨ ਸਾਹਿਬ ਨੂੰ ਇੱਥੇ ਗੱਦੀ ਤੇ ਬਹਿਣ ਦਾ ਕੋਈ ਹੱਕ ਨਹੀਂ ਹੈ ਅੱਜ ਦੀ ਡੇਟ ਦੇ ਵਿੱਚ। ਜੇ ਅੱਜ ਤੁਹਾਡਾ ਪੁਲਿਸ ਦਾ ਬੰਦਾ ਸਾਡਾ ਮਾਰੀ ਜਾਂਦਾ ਤੇ ਅੱਜ ਪੁਲਿਸ ਹੀ ਪੁਲਿਸ ਨੂੰ ਨਹੀਂ ਫੜ ਸਕਦੀ, ਫਿਰ ਅਸੀਂ ਕਿਹਨੂੰ ਫੜਾਵਾਂਗੇ?
ਬਿਲਕੁਲ, ਪੁਲਿਸ ਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਆ। ਬਰਾੜ ਸਾਹਿਬ, ਤੁਸੀਂ ਪਹੁੰਚੇ, ਤਮਾਮ ਜਥੇਬੰਦੀਆਂ, ਕਿਸਾਨ ਆਗੂ, ਸਮਾਜ ਸੇਵੀ ਲੋਕ, ਮਤਲਬ ਤਮਾਮ ਲੋਕ ਅੱਜ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਪਹੁੰਚੇ। ਕੀ ਕਹਿਣਾ ਚਾਹੋਗੇ, ਕਿਉਂਕਿ ਇਨਸਾਫ ਦੀ ਹਜੇ ਵੀ ਗੱਲ ਹੋ ਰਹੀ ਹੈ, ਇਨਸਾਫ ਮਿਲ ਨਹੀਂ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਉਸ ਤੋਂ ਬਾਅਦ ਗੁਰਦੀਪ ਸਿੰਘ ਸੀਨੀਅਰ ਮੀਤ ਪ੍ਰਧਾਨ ਬੀਕੇਯੂ ਡਕੌਂਦਾ, ਉਹ ਤਿਆਰ ਹੈ। ਆਓ ਜੀ ਸ਼ਿੰਗਾਰਾ।
ਅੱਜ ਤੋਂ ਬਹੁਤ ਸਮਾਂ ਪਹਿਲਾਂ ਲਗਾਤਾਰ Punjab ਦੇ ਵਿੱਚ ਝੂਠੇ ਮੁਕਾਬਲੇ ਬਣਾਏ ਜਾ ਰਹੇ ਹੈ। ਕਿਤੇ ਕਿਸੇ ਗੈਂਗਸਟਰ ਕਹਿ ਕੇ ਕਿਸੇ ਦੇ ਲੱਤ 'ਚ ਗੋਲੀ ਮਾਰਤੀ। ਇਹਦਾ ਮਤਲਬ ਇਹ ਹੈ ਵੀ ਕਾਨੂੰਨ ਦਾ ਰਾਜ ਸਮਾਪਤ ਹੋ ਚੁੱਕਿਆ ਹੈ, ਸਰਕਾਰ ਨੂੰ ਅਦਾਲਤਾਂ ਦੇ ਉੱਤੇ ਕੋਈ ਭਰੋਸਾ ਨਹੀਂ ਰਹਿ ਗਿਆ। ਇਹਦਾ ਅਰਥ ਇਹ ਨਿਕਲਦਾ ਹੈ ਉਸੇ ਕੜੀ 'ਚ ਹੀ, ਕਿਉਂਕਿ ਪੁਲਿਸ ਨੂੰ ਖੁੱਲ੍ਹੀ ਛੁੱਟੀ ਦਿੱਤੀ ਗਈ ਹੈ, ਨਰਿੰਦਰਦੀਪ ਸਿੰਘ ਨੂੰ ਵੀ ਪੁਲਿਸ ਨੇ ਚੱਕ ਕੇ ਮਾਰ ਦਿੱਤਾ, ਖਤਮ ਕਰ ਦਿੱਤਾ ਗਿਆ। ਇਹਦੇ ਲਈ ਜਿੱਥੇ ਇੱਕ ਤਾਂ ਪਹਿਲੀ ਗੱਲ ਤਿੰਨ ਮੰਗਾਂ ਜਿਹੜੀਆਂ, ਪੁਲਿਸ ਦੋਸ਼ੀ ਗ੍ਰਿਫਤਾਰ ਕੀਤੇ ਜਾਣ, ਉਹਦੀ ਘਰ ਵਾਲੀ ਨੂੰ ਨੌਕਰੀ ਮਿਲੇ ਤੇ ਮੁਆਵਜ਼ਾ ਮਿਲੇ।
ਨਰਿੰਦਰਦੀਪ ਦੀ ਘਟਨਾ ਬਾਰੇ ਪਹਿਲਾਂ ਵਾਲੇ ਬੁਲਾਰਿਆਂ ਨੇ ਵੀ ਜ਼ਿਕਰ ਕੀਤਾ
ਇਹਦੇ ਨਾਲ ਦੀ ਨਾਲ ਜੋ Punjab 'ਚ ਪੁਲਿਸ ਰਾਜ ਬਣਾਇਆ ਗਿਆ, ਇਹਦੇ ਲਈ ਬਹੁਤ ਵੱਡੀ ਲੋਕ ਲਹਿਰ ਬਣਾਉਣ ਦੀ ਜ਼ਰੂਰਤ ਹੈ।
ਤੇ ਉਸ ਦਿਨ ਤੋਂ ਲੈ ਕੇ ਸਾਰੇ Punjab 'ਚ ਨਹੀਂ,
ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਤੁਸੀਂ ਦੇਖਿਆ ਕਿ ਬਠਿੰਡਾ 'ਚ ਨਰਿੰਦਰਦੀਪ ਸਿੰਘ ਦੇ ਹੱਕ ਦੇ ਵਿੱਚ ਅੱਜ ਤਮਾਮ ਲੋਕ ਪਹੁੰਚੇ ਆ, ਤਮਾਮ ਇਲਾਕੇ ਦੀਆਂ ਸੰਸਥਾਵਾਂ ਹੋਣ, ਸਮਾਜ ਸੇਵੀ ਜਾਂ ਇਸ ਤੋਂ ਇਲਾਵਾ ਕਿਸਾਨ ਸੰਗਠਨ ਹੋ, ਵਪਾਰ ਮੰਡਲ ਹੋਵੇ, ਹਰ ਕੋਈ ਸਹਿਯੋਗ ਕਰ ਰਿਹਾ ਤੇ ਮੰਗ ਕਰ ਰਿਹਾ ਕਿ ਜਿਹੜੇ CIA 2 ਜਿਹੜੇ ਪੁਲਿਸ ਦੇ ਕਰਮਚਾਰੀਆਂ ਨੇ, ਜਿਨ੍ਹਾਂ ਨੇ ਨਰਿੰਦਰਦੀਪ ਸਿੰਘ ਨੂੰ ਥਰਡ ਡਿਗਰੀ ਟੌਰਚਰ ਕਰਕੇ ਮੌਤ ਦੇ ਘਾਟ ਉਤਾਰਿਆ, ਉਹਨਾਂ ਨੂੰ ਫੜਿਆ ਜਾਵੇ, ਗ੍ਰਿਫਤਾਰੀ ਕੀਤੀ ਜਾਵੇ ਤੇ ਨਾਲ ਦੀ ਨਾਲ ਪਰਿਵਾਰ ਨੂੰ ਸਰਕਾਰੀ ਨੌਕਰੀ ਤੇ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ, ਤਾਂ ਜੋ ਬਠਿੰਡਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਵੱਡਾ ਇਕੱਠ ਕਰਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਮੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਪੂਰੇ ਮੁਲਕ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਨੰਗੇ ਚਿੱਟੇ ਰੂਪ ਦੇ ਵਿੱਚ ਦਿਨ ਦਿਹਾੜੇ police ਵਾਲਿਆਂ ਨੇ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਨੰਗਾ ਚਿੱਟਾ ਕਤਲ ਕੀਤਾ। ਕਤਲ ਹਲੇ ਤੱਕ ਪੁਲਿਸ ਪੂਰੀ ਕਹਾਣੀ ਨਹੀਂ ਦੱਸ ਸਕੀ, ਭਾਵੇਂ ਇਹ ਝੂਠੀ ਕਹਾਣੀ ਬਣਾਉਂਦੇ ਹੁੰਦੇ ਆ, ਪਰ ਹਲੇ ਤੱਕ ਲੋਕਾਂ ਦੇ ਸਾਹਮਣੇ ਝੂਠੀ ਕਹਾਣੀ ਵੀ ਨਹੀਂ ਬਣਾ ਸਕੇ ਇਸ ਕਾਂਡ ਦੀ।
ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, ਰੋਜ਼ਾਨਾ spokesman, ਬਠਿੰਡਾ।